ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਪਹਿਲਾਂ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਗੱਜ ਕੇ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਅੱਜ ਗੱਲ ਕਰਦੇ ਹਾਂ ਚੁਪਹਿਰਾ ਸਾਹਿਬ ਦੀ, ਕਿਉਂਕਿ ਕਈ ਭੈਣ ਭਰਾ ਮੈਸੇਜ ਕਰਦੇ ਹੁੰਦੇ ਆ ਕਿ ਚਾਰ ਘੰਟੇ ਚਾਰ ਘੰਟੇ ਤਾਂ ਚੌਂਕੜਾ ਲਾਉਣਾ ਹੀ ਬਹੁਤ ਔਖਾ। ਦੇਖੋ ਜੀ, ਜਦੋਂ ਗੁਰੂ ਸਾਹਿਬ ਦੀ ਮਿਹਰ ਹੋ ਜਾਂਦੀ ਹੈ ਨਾ, ਉਹਦੇ ਉਹਦੀ ਛਤਰ ਛਾਇਆ ਹੇਠ ਬਹੁਤ ਕੁਛ ਹੋ ਜਾਂਦਾ ਹੁੰਦਾ। ਅਤੇ ਚੁਪਹਿਰਾ ਸਾਹਿਬ ਇੱਕ ਇਹੋ ਜਿਹੀ ਮਤਲਬ ਬਾਣੀ ਬਣ ਗਈ ਹੈ, ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੋਈ ਹੈ, ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿ ਅਪਰ ਅਪਾਰ ਕਿਰਪਾ ਹੋਈ ਆ ਸਭ ਤੇ, ਜਿਹਨੇ ਕਦੇ ਮੇਰੇ ਵਰਗੇ ਪਾਪੀ ਰੂਹ ਨੇ ਕਦੇ ਦਸ ਮਿੰਟ ਦਾ ਚੌਂਕੜਾ ਨਹੀਂ ਸੀ ਲਾਇਆ, ਤੇ ਖਾਲਸਾ ਜੀ ਅੱਜ ਚਾਰ ਘੰਟਿਆਂ ਦਾ ਚੌਂਕੜਾ ਲੌਂਗ ਟਾਈਮ ਦਾ ਲਾ ਕੇ ਚੁਪਹਿਰਾ ਸਾਹਿਬ ਦੀ ਬਾਣੀ ਪੜ੍ਹਦੇ ਨੇ, ਚੁਪਹਿਰਾ ਸਾਹਿਬ ਕੱਟਦੇ ਨੇ। ਤੇ ਇੱਕ ਬਾਬਾ ਦੀਪ ਸਿੰਘ ਜੀ ਹੈ ਜਿਹੜੇ ਕਿ ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸਿੱਧਾ ਜੋੜ ਦਿੰਦੇ ਨੇ, ਰੱਬ ਰੱਬ ਨਾਲ ਤਾਰਾਂ ਜੋੜ ਦਿੰਦੇ ਨੇ ਆਪਣੀਆਂ, ਜਦੋਂ ਆਪਾਂ ਚੁਪਹਿਰਾ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਬਾਬਾ ਦੀਪ ਸਿੰਘ ਜੀ ਆਪਾਂ ਨੂੰ ਆਪ ਗੁਰੂ ਨਾਲ ਜੁੜੇ ਹੋਏ ਬਾਬਾ ਜੀ ਤੇ ਆਪਾਂ ਨੂੰ ਵੀ ਜੋੜ ਦਿੰਦੇ ਨੇ ਖਾਲਸਾ ਜੀ। ਤੇ ਆਪਾਂ ਇੱਕ ਬਾਬਾ ਜੀ ਦੇ ਰਾਹੀਂ ਗੁਰੂ ਦੀ ਗੁਰੂ ਨਾਲ ਮਿਲ ਸਕਦੇ ਹਾਂ। ਆਪਾਂ ਬਾਬਾ ਜੀ ਦਾ ਨਾਮ ਲੈ ਕੇ ਬਾਣੀ ਪੜ੍ਹਦੇ ਹਾਂ ਕਿ ਇਹ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਚੁਪਹਿਰਾ ਸਾਹਿਬ ਹੈ। ਬਾਣੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਹੈ ਨਾ। ਕਈ ਲੋਕ ਤਰਕ ਵੀ ਕਰਦੇ ਆ, ਪਰ ਮੇਰੇ ਵੀਰ ਨੇ ਇੱਕ ਨੇ ਇਸ ਮੈਸੇਜ ਕੀਤਾ ਸੀ, ਕਹਿੰਦੇ ਜੀ ਚਾਰ ਘੰਟੇ ਬਾਣੀ, ਚਾਰ ਘੰਟੇ ਤਾਂ ਬਹੁਤ ਔਖੀ ਆ। ਪਰ ਖਾਲਸਾ ਜੀ, ਜਦੋਂ ਜਿਹੜੇ ਬੰਦੇ ਨੇ ਕਦੇ ਨਿਤਨੇਮ ਨਹੀਂ ਕੀਤਾ ਸੀ, ਦਸ ਮਿੰਟ ਦਾ ਚੌਂਕੜਾ ਨਹੀਂ ਸੀ ਲਾ ਸਕਦਾ ਉਹ, ਅੱਜ ਦੇਖ ਲਓ ਵਾਹਿਗੁਰੂ ਦੀ ਕਿਰਪਾ ਅਨੁਸਾਰ ਚਾਰ ਘੰਟਿਆਂ ਦਾ ਚੌਂਕੜਾ ਲਾ ਕੇ ਚੁਪਹਿਰਾ ਸਾਹਿਬ ਦੀ ਬਾਣੀ ਪੜ੍ਹਦੇ ਆ। ਤੇ ਬਾਬਾ ਜੀ ਬਾਬਾ ਜੀ ਤਾਂ ਇੱਕ ਵਿਚਾਲੇ ਵਿਚੋਲਾ ਬਣ ਜਾਂਦੇ ਆ, ਕਿਉਂਕਿ ਬਾਬਾ ਜੀ ਦੀ ਆਪ ਬੰਦਗੀ ਬਹੁਤ ਕੀਤੀ ਸੀ। ਬਾਬਾ ਜੀ ਨੇ ਆਪ ਬੰਦਗੀ ਕੀਤੀ ਤੇ ਸਾਰੀਆਂ ਰੂਹਾਂ ਨੂੰ ਬੰਦਗੀ ਕਰਨ ਲਾਤਾ। ਹੁਣ ਜਿੰਨੇ ਮਤਲਬ ਜਿੰਨੇ ਵੀ ਚੁਪਹਿਰਾ ਸਾਹਿਬ ਤੇ ਪਤਾ ਜਿਨ੍ਹਾਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਕਈਆਂ ਨੂੰ, ਚਲੋ ਉਹਨਾਂ ਨੂੰ ਤਾਂ ਆਪਾਂ ਠੀਕ ਮੰਨਦੇ ਆ ਵੀ ਨਹੀਂ ਉਹਨਾਂ ਤੋਂ ਹੁੰਦਾ। ਜਿਨ੍ਹਾਂ ਨੂੰ ਗੁਰਬਾਣੀ ਬਾਰੇ ਪਤਾ, ਚੁਪਹਿਰਾ ਸਾਹਿਬ ਬਾਰੇ ਪਤਾ, ਉਹ ਮੇਰੇ ਭੈਣ ਭਰਾ ਨਿਤਨੇਮ ਵੀ ਕਰਦੇ ਆ ਤੇ ਚੁਪਹਿਰਾ ਸਾਹਿਬ ਵੀ ਕੱਟਦੇ ਆ। ਤੇ ਚੁਪਹਿਰਾ ਸਾਹਿਬ ਦੇ ਵਿੱਚ ਇੰਨੀ ਤਾਕਤ ਆ ਨਾ ਖਾਲਸਾ ਜੀ, ਕਦੇ ਅੰਦਾਜ਼ਾ ਵੀ ਨਹੀਂ ਹੋਣਾ ਕਿ ਚੁਪਹਿਰਾ ਸਾਹਿਬ ਦੇ ਵਿੱਚ ਕਿੰਨੀ ਤਾਕਤ ਆ, ਕਿਉਂਕਿ ਇਸ ਦਾਸ ਦਾ ਇਹ ਐਕਸਪੀਰੀਅੰਸ ਹੈ।
ਸੱਤ ਸਾਲ ਤੋਂ ਦਾਸ ਦਾ ਇਹ ਐਕਸਪੀਰੀਅੰਸ ਖਾਲਸਾ ਜੀ। ਵੈਸੇ ਤਾਂ ਸਿੱਖੀ ਬਚਪਨ ਤੋਂ ਆ, ਪਰ ਚੁਪਹਿਰਾ ਸਾਹਿਬ ਦੀ ਪਹਿਲਾਂ ਮੈਨੂੰ ਵੀ, ਮੈਂ ਐਵੇਂ ਗੱਲਾਂ ਮਾਰੀ ਜਾਵਾਂ ਹਨਾ, ਮੈਨੂੰ ਵੀ ਚੁਪਹਿਰਾ ਸਾਹਿਬ ਦੀ ਪਹਿਲਾਂ ਕੋਈ ਸੂਝ-ਬੂਝ ਨਹੀਂ ਹੈਗੀ ਸੀ। ਮਤਲਬ ਮੈਂ ਸੁਣਦੀ ਹੁੰਦੀ ਸੀ ਤੇ ਅਸੀਂ ਸ਼ਹੀਦਾਂ ਸਾਹਿਬ ਜਾਂਦੇ ਹੁੰਦੇ ਸੀ ਤੇ ਦਰਬਾਰ ਸਾਹਿਬ ਮੱਥਾ ਟੇਕ ਕੇ ਰਾਤ ਰਹਿਣਾ ਜਾਂ ਦੋ ਰਹਿਣੀਆਂ, ਅਸੀਂ ਆ ਜਾਂਦੇ ਸੀ। ਬਟ ਮੈਂ ਚੁਪਹਿਰਾ ਸਾਹਿਬ ਨਹੀਂ ਕਦੇ ਕੱਟਿਆ ਸੀ। ਤੇ ਦਾਸ ਨੇ ਜਦੋਂ ਪਹਿਲੀ ਵਾਰ ਚੁਪਹਿਰਾ ਸਾਹਿਬ ਕੱਟਿਆ ਇਦੋਂ ਸੱਤ ਸਾਲ ਪਹਿਲਾਂ, ਤੇ ਜਦੋਂ ਮੈਂ ਚੁਪਹਿਰਾ ਸਾਹਿਬ ਕੱਟਿਆ ਸੀ ਖਾਲਸਾ ਜੀ, ਬਹੁਤ ਔਖਾ ਕੱਟਿਆ ਸੀ। ਝੂਠ ਤਾਂ ਮੈਂ ਮਾਰਦੀ ਨਹੀਂ, ਜੋ ਹੋਊਗਾ ਮੈਂ ਸੱਚ ਦੱਸੂਗੀ। ਜਦੋਂ ਮੈਂ ਚੁਪਹਿਰਾ ਸਾਹਿਬ ਕੱਟਿਆ ਖਾਲਸਾ ਜੀ, ਮੇਥੋਂ ਬਾਣੀ ਨਹੀਂ ਪੜ੍ਹੀ ਜਾਂਦੀ ਸੀ। ਜਦੋਂ ਚੁਪਹਿਰਾ ਸਾਹਿਬ ਦੇ ਵਿੱਚ ਮੈਂ ਬੈਠੀ ਸੀ ਤੇ ਚੁਪਹਿਰਾ ਸਾਹਿਬ ਦੇ ਵਿੱਚ ਬੈਠੀ ਨੂੰ ਮੈਨੂੰ ਐਨੀ ਨੀਂਦ ਆਵੇ, ਇੰਨੀ ਨੀਂਦ ਆਵੇ ਕਿ ਮੈਂ ਇੱਕ ਪੰਕਤੀ ਪੜ੍ਹਾਂ ਜਪਜੀ ਸਾਹਿਬ ਦੀ ਤਾਂ ਮੈਂ ਫੇਰ ਸੌਂ ਜਾ। ਮੈਂ ਉੱਥੋਂ ਕਈ ਵਾਰੀ ਜਲ ਵੀ ਲੈ ਕੇ ਪੀਤਾ ਤੇ ਮਤਲਬ ਮੈਂ ਕਰਦੇ ਕਰਾਉਂਦੇ ਔਖੇ ਸੌਖੇ ਪੰਜ ਜਪਜੀ ਸਾਹਿਬ ਕੋਈ ਤੁਕਾਂ ਪੜ੍ਹੀਆਂ, ਕੁਛ ਰਹਿ ਗਈਆਂ, ਮੈਂ ਝੂਠ ਨਹੀਂ ਮਾਰਦੀ, ਅੱਖਾਂ ਬੰਦ ਹੋ ਜਾਂਦੀਆਂ ਸੀ। ਉਸ ਤੋਂ ਬਾਅਦ ਮੈਂ ਅਰਦਾਸ ਕੀਤੀ, ਦੋਨੇ ਹੱਥ ਜੋੜ ਕੇ ਅਰਦਾਸ ਬੇਨਤੀ ਕੀਤੀ ਮਹਾਰਾਜ ਅੱਗੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮੇਰੇ ਅੰਗ ਸੰਗ ਸਹਾਈ ਹੋਣਾ, ਮੇਰੀ ਤੋਂ ਚੁਪਹਿਰਾ ਸਾਹਿਬ ਦੀ ਸੇਵਾ ਲੈਣੀ ਸਹੀ। ਮਹਾਰਾਜ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਖਾਲਸਾ ਜੀ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਉਦੋਂ ਮੈਂ ਚੁਪਹਿਰਾ ਸਾਹਿਬ ਬਾਅਦ 'ਚ ਮੇਰਾ ਕਿਵੇਂ ਕੰਪਲੀਟ ਹੋਇਆ। ਇਹ ਦਾਸ ਦਾ ਖੁਦ ਦਾ ਐਕਸਪੀਰੀਅੰਸ ਹੈ। ਤੇ ਪਰ ਅੱਜ ਮੈਂ ਇਹੀ ਪ੍ਰਚਾਰ ਮੈਂ ਤਾਂ ਕਰਦੀ ਹਾਂ ਕਿ ਚੁਪਹਿਰਾ ਸਾਹਿਬ ਕੱਟ ਕੇ ਨਾ, ਇੰਨੇ ਸਾਲ ਤੋਂ ਚੁਪਹਿਰਾ ਸਾਹਿਬ ਕੱਟ ਕੇ ਬਹੁਤ ਕੁਛ ਲਿਆ ਮਹਾਰਾਜ ਨੇ, ਬਹੁਤ ਦਾਤਾਂ ਬਖਸ਼ੀਆਂ ਨੇ। ਜੋ ਨਹੀਂ ਮੰਗਿਆ ਉਹ ਵੀ ਦਿੱਤਾ, ਜੋ ਮੰਗਿਆ ਉਹ ਵੀ ਦਿੱਤਾ। ਪਰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹੁੰਦੀ ਹਾਂ ਕਿ ਗੁਰੂ ਨਾਲ ਜੁੜੋ। ਗੁਰੂ ਨਾਲ ਜੁੜਾਂਗੇ ਤੇ ਫੇਰ ਹੀ ਆਪਣੀ ਗਤੀ ਹੋਣੀ ਆ ਜੀ। ਗੁਰੂ ਬਿਨਾਂ ਕੁਛ ਨਹੀਂ ਹੈਗਾ ਆਪਣਾ। ਬਾਣੀ ਬਾਣੇ ਦੇ ਧਾਰਨੀ ਹੋ, ਬਾਣੀ ਨਾਲ ਜੁੜੋ। ਤੇ ਹਾਂ, ਮੇਰੇ ਮੈਂ ਇੱਥੇ ਵੀਡੀਓ ਬਣਾਉਣ ਦਾ YouTube ਤੇ ਮੇਰਾ ਮਤਲਬ ਹੁੰਦਾ, ਮੈਂ ਜਿਹੜੇ ਮੇਰੇ ਕਮੈਂਟ ਫੇਸਬੁੱਕ ਤੇ ਆਉਂਦੇ ਨੇ ਭੈਣਾਂ ਵੀ ਵੀਰਾਂ ਦੇ, ਉਹ ਵੀ ਮੈਂ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਮੇਰੇ YouTube ਤੇ ਵੇਖ ਲਓ। ਉਹ ਤਾਂ ਰਿਪਲਾਈ ਮੈਂ YouTube ਤੇ ਕਰਦੀ ਹਾਂ, ਇੰਸਟਾ ਦਾ ਵੀ ਤੇ ਮੈਂ ਫੇਸਬੁੱਕ ਦਾ ਵੀ, ਉਹਦਾ ਰਿਪਲਾਈ ਮੈਂ ਇੱਥੇ YouTube ਤੇ ਕਰਦੀ ਹੁੰਦੀ ਹਾਂ ਪੋਸਟ ਪਾ ਕੇ, ਤੇ ਫਿਰ ਉਹ ਸਾਰੇ ਇੱਥੇ YouTube ਤੇ ਵੇਖ ਲੈਂਦੇ ਨੇ ਜਿਹੜੇ ਉਹ ਕਮੈਂਟ ਇਨਬਾਕਸ ਮੈਨੂੰ ਕਰਦੇ ਨੇ, ਪੁੱਛਦੇ ਨੇ। ਪਰ ਦਾਸ ਇੰਨਾ ਬ੍ਰਹਮ ਗਿਆਨੀ ਤਾਂ ਹੈ ਨਹੀਂ, ਪਰ ਜਿੰਨਾ ਕੁ ਜ਼ਿੰਦਗੀ ਦਾ ਐਕਸਪੀਰੀਅੰਸ ਹੈਗਾ ਓਨਾ ਕੁ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਵੀ ਮੈਂ ਐਵੇਂ ਕਹਿ ਦਾਂ ਕਿ ਮੈਂ ਬਾਹਲਾ ਕੁਛ ਜਾਣਦੀ ਹਾਂ, ਮੈਂ ਨਹੀਂ, ਬਾਹਲਾ ਕੁਛ ਤਾਂ ਮੈਂ ਨਹੀਂ ਜਾਣਦੀ, ਪਰ ਜੋ ਜ਼ਿੰਦਗੀ ਦਾ ਐਕਸਪੀਰੀਅੰਸ ਹੈਗਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ।
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਬਾਣੀਆਂ ਮਹਾਰਾਜ ਨੇ ਅੰਮ੍ਰਿਤ ਵੇਲਾ ਝੋਲੀ ਦੇ ਵਿੱਚ ਪਾਇਆ। ਠੀਕ ਹੈ ਜੀ। ਤੇ ਅੱਜ ਮੈਂ ਸੁਬਾਹ ਵੀਡੀਓ ਬਣਾਉਣ ਲੱਗੀ ਹਾਂ, ਕਿਉਂਕਿ ਅੱਗੇ ਮੈਂ ਸ਼ਾਮ ਨੂੰ ਵੀਡੀਓ ਬਣਾਉਂਦੀ ਹੁੰਦੀ ਸੀ। ਅੱਜ ਥੋੜ੍ਹਾ ਜਿਹਾ ਟਾਈਮ ਸੁਬਾਹ ਮਿਲ ਗਿਆ ਤੇ ਮੈਂ ਸੁਬਾਹ ਬਣਾਉਣ ਲੱਗ ਗਈ। ਤੇ ਚਲੋ ਹੁਣ ਆਪਾਂ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਜ਼ਿਆਦਾ ਗੱਲਾਂ ਨਹੀਂ ਕਰਦੇ, ਪਰ ਮੈਂ ਇੰਨਾ ਜ਼ਰੂਰ ਦੱਸਦੀ ਹਾਂ ਕਿ ਗੁਰੂ ਨਾਲ ਜੁੜੋ ਤੇ ਬਾਬਾ ਦੀਪ ਸਿੰਘ ਜੀ ਆਪਾਂ ਨੂੰ ਗੁਰੂ ਨਾਲ ਜੋੜਦੇ ਆ। ਜਿਹੜੇ ਤਰਕ ਕਰਦੇ ਆ ਕਰੀ ਜਾਣ ਦਿਓ, ਕਿਸੇ ਦੀ ਪਰਵਾਹ ਨਾ ਕਰੋ, ਆਪਣੇ ਮਨ ਦੀ ਮੰਨੋ। ਮਨ ਦੀ ਮੰਨੋਗੇ ਤਾਂ ਤੁਸੀਂ ਗੁਰਮੁਖ ਹੋਵੋਗੇ, ਗੁਰੂ ਦੀ ਮੰਨੋਗੇ ਤਾਂ ਗੁਰਮੁਖ ਹੋਵੋਗੇ, ਤੇ ਜੇ ਲੋਕਾਂ ਦੀ ਮੰਨੋਗੇ ਤਾਂ ਮਨਮੁਖ ਹੋਵੋਗੇ। ਲੋਕਾਂ ਦੀ ਨਹੀਂ ਮੰਨਣੀ ਚਾਹੀਦੀ, ਆਪਦੇ ਆਪਦੇ ਗੁਰੂ ਦੀ ਮੰਨੋ, ਜੋ ਆਪਣੇ ਗੁਰੂਆਂ ਨੇ ਆਪਣੇ ਨੇ ਪੂਰਨੇ ਪਾਏ ਆ ਉਹਨਾਂ ਤੇ ਆਪਾਂ ਚੱਲੀਏ ਤਾਂ ਫਿਰ ਆਪਾਂ ਗੁਰੂ ਵਾਲੇ ਬਣ ਸਕਦੇ ਹਾਂ ਜੀ। ਅੰਮ੍ਰਿਤ ਵੇਲੇ ਦੀ ਦਾਤ ਵੀ ਆਪਣੇ ਝੋਲੀ ਵਿੱਚ ਪੈ ਜਾਂਦੀ ਹੈ। ਤੇ ਜਦ ਕਿ ਜਿਹੜੇ ਹੁਣ ਆਪਾਂ ਕਹਿ ਦਿੰਦੇ ਆ ਵੀ ਸਾਡੇ ਤੋਂ ਲੌਂਗ ਟਾਈਮ ਬੈਠ ਨਹੀਂ ਹੁੰਦਾ ਸੀ, ਤੇ ਖਾਲਸਾ ਜੀ ਉਹ ਵੀ ਫਿਰ ਆਪਾਂ ਚਾਰ ਘੰਟਿਆਂ ਦਾ ਚੌਂਕੜਾ ਆਰਾਮ ਨਾਲ ਲਾ ਕੇ ਬੈਠ ਜਾਂਦੇ ਹਾਂ। ਤੇ ਇਹ ਮੇਰੇ ਭੈਣਾਂ ਭਰਾਵਾਂ ਦੇ ਕਮੈਂਟ ਹੁੰਦੇ ਵੀ ਅਸੀਂ ਜ਼ਿਆਦਾ ਟਾਈਮ ਬੈਠ ਨਹੀਂ ਸਕਦੇ। ਨਹੀਂ ਜੀ, ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ ਨਾ ਉਸ ਅਕਾਲ ਪੁਰਖ ਦੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਅੱਗੇ ਜਦੋਂ ਆਪਾਂ ਅਰਦਾਸ ਕਰਦੇ ਆ ਨਾ, ਬਾਬਾ ਦੀਪ ਸਿੰਘ ਜੀ ਨੇ ਬਹੁਤ ਬੰਦਗੀ ਕੀਤੀ, ਆਪ ਸਭ ਭਲੀ ਭਾਂਤ ਜਾਣਦੇ ਹੋ। ਬਹੁਤ ਬੰਦਗੀ ਕਰਕੇ ਗੁਰੂ ਸਾਹਿਬ ਨਾਲ ਤਾਰਾਂ ਜੋੜੀਆਂ, ਗੁਰੂ ਸਾਹਿਬ ਨਾਲ ਸਿੱਧਾ ਕੰਟੈਕਟ ਹੋਇਆ ਉਹਨਾਂ ਦਾ। ਫੇਰ ਹੀ ਉਹਨਾਂ ਨੂੰ ਗੁਰੂ ਸਾਹਿਬ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਪਰੰਪਾਰ ਕਿਰਪਾ ਕਰਕੇ ਉਹਨਾਂ ਨੂੰ ਇੱਕ ਇਲਾਹੀ ਕਲਮ ਦਿੱਤੀ ਕਿ ਜਿਹੜੇ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਨਹੀਂ ਵੀ ਹੈਗਾ ਦੀਪ ਸਿੰਘ, ਉਹਨਾਂ ਦੇ ਕਰਮਾਂ ਵਿੱਚ ਵੀ ਲਿਖ ਦਿਓ। ਜਿਹਦੇ ਕਰਮਾਂ 'ਚ ਮਹਾਰਾਜ ਲਿਖ ਦਿੰਦੇ ਨੇ ਬਾਬਾ ਦੀਪ ਸਿੰਘ ਜੀ, ਉਹ ਫਿਰ ਉਹ ਆਪਾਂ ਨੂੰ ਮਿਲਦਾ ਹੈ। ਫਿਰ ਸੰਤਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਵੀ, ਸਾਹਿਬ ਸ੍ਰੀ ਗੁਰੂ ਗੋਬਿੰਦ ਜੀ ਦਸਵੇਂ ਜਾਮੇ 'ਚ ਆ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਰੂਪ ਦਸਵੇਂ ਜਾਮੇ 'ਚ ਆ ਕੇ ਫਿਰ ਬਾਬਾ ਦੀਪ ਸਿੰਘ ਨੂੰ ਇਲਾਹੀ ਕਲਮ ਦਿੱਤੀ ਸੀ। ਖਾਲਸਾ ਜੀ, ਹੁਣ ਮੈਂ ਇੰਨੀਆਂ ਗੱਲਾਂ ਕਰਦੀ ਹੋਈ ਤੁਹਾਡੇ ਤੋਂ ਫਤਿਹ ਦੀ ਆਗਿਆ ਮੰਗਦੀ ਹਾਂ। ਮੇਰੀ ਫਤਿਹ ਪ੍ਰਵਾਨ ਕਰਨੀ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਫਤਿਹ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।